ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਗਊ ਬ੍ਰਾਹਮਣ ਕਉ ਕਰ ਲਾਵਹੁ।
ਕਉ ਤੇ ਪਦ ਤੇ ਠਮਕ ਲਾ ਦੇਣੀ ਹੈ। ਗਊ ਬ੍ਰਾਹਮਣ ਕਉ ਕਰ ਲਾਵਹੁ।
ਗਊ ਬ੍ਰਾਹਮਣ ਕਉ ਕਰ ਲਾਵਹੁ, ਗੋਬਰ ਤਰਨ ਨਾ ਜਾਈ।
ਗੋਬਰ, ਇਹ ਕਸ ਕੇ ਬੋਲਣਾ ਹੈ, ਗੋਬਰ ਤਰਨ ਨਾ ਜਾਈ।
ਧੋਤੀ ਟਿੱਕਾ ਤੈ ਜਪ ਮਾਲੀ ਧਾਨ ਮਲੇ ਜਪ ਮਾਲੀ ਧਾਨ ਮਲੇਛਾਂ ਖਾਈ।
ਜਪ ਮਾਲੀ।
ਅੰਤਰ ਪੂਜਾ ਪੜਹਿ ਕਤੇਬਾ, ਸੰਜਮ ਤੁਰਕਾ ਭਾਈ। ਛੋਡੀ ਲੈ ਪਾਖੰਡਾ।
ਛੋਡੀ ਲੈ ਪਾਖੰਡਾ।
ਨਾਮ ਲਿਆ ਜਾਹਿ ਤਰੰਦਾ। ਮਹੱਲਾ ਪਹਿਲਾ। ਮਾਨਸ ਖਾਣੇ ਕਰਹਿ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਤਿਨ ਘਰ ਬ੍ਰਾਹਮਣ ਪੂਰਹਿ ਨਾਦ।
ਇਹ ਬ੍ਰਾਹਮਣ ਨਹੀਂ ਕਹਿਣਾ, ਕੰਨਾ ਨਹੀਂ ਹੈ, ਸਿੱਧਾ ਹੀ ਬ੍ਰਾਹਮਣ। ਤਿੰਨ ਘਰ ਬ੍ਰਾਹਮਣ ਪੂਰਹਿ ਨਾਦ।
ਉਹਨਾਂ ਭੇ ਆਵੈ।
ਹਾਂ, ਇਹ ਉਹਨਾਂ ਉਹਨਾਂ ਭੇ ਆਵਹਿ।
ਓਈ ਸਾਦ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰਹਿ ਆਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਮੱਥਾ ਟਿੱਕਾ ਤੇੜ ਧੋਤੀ ਕਖਾਈ।
ਮੱਥੈ ਟਿੱਕਾ ਤੇੜ ਧੋਤੀ ਕਖਾਈ।
ਹੱਥ ਛੁਰੀ ਜਗਤ ਕਾਸਾਈ। ਨੀਲ ਬ- ਨੀਲ ਵਸਤਰ ਪਹਿਰ ਹੋਵਹਿ ਪਰਵਾਣ।
ਨੀਲ ਵਸਤਰ ਪਹਿਰ ਹੋਵਹਿ ਪਰਵਾਨ।
ਮਲੇਛ ਧਾਨ ਲੈ ਪੂਜਾ ਪਰਾ ਪੁਰਾਣ। ਅਭਾਖਿਆ ਕਾ ਕੁੱਠਾ ਬੱਕਰਾ ਖਾ ਅਭਾਖਿਆ ਕਾ ਕੁੱਠਾ ਬੱਕਰਾ ਖਾਣਾ।
ਹਾਂਜੀ, ਅਪਾਖਿਆ ਕਾ, ਇੱਥੇ ਵਿਸਰਾਮ ਲਾ ਦੇਣਾ। ਕੁੱਠਾ ਬੱਕਰਾ ਖਾਣਾ।
ਚੌਕੇ ਉੱਪਰ ਕਿਸੈ ਨਾ ਜਾਣਾ। ਦੇ ਕੇ ਚੌਕਾ।
ਕੈ ਪਾਠ ਸੁੱਧ ਪਾਠ ਹੈ ਦਨਾਵਾਂ ਦੇ ਨਾਲ। ਦੇ ਕੈ ਚੌਕਾ, ਆਮ ਹੁਣ ਪੋਥੀਆਂ 'ਚ ਕੇ ਛਪਣ ਲੱਗ ਗਿਆ, ਕੈ ਪਾਠ ਪੁਰਾਤਨ ਸਰੂਪਾਂ 'ਚ।
ਦੇ ਕੈ ਚੌਕਾ ਕੱਢੀ ਕਾਰ, ਉੱਪਰ ਆਏ।
ਉੱਪਰ ਤੇ ਵਿਸਰਾਮ।
ਉੱਪਰ ਆਏ ਬੈਠੇ ਕੂੜਿਆਰ। ਮਤ ਭਿੱਟੈ ਵੇ ਮਤ ਭਿੱਟੈ, ਇਹ ਅੰਨ।
ਇਹੋ ਛੇਤੀ ਬੋਲ ਦੇਣਾ।
ਇਹੋ ਅੰਨ ਸਾਡਾ ਫਿੱਟੈ।
ਤਨ ਫਿੱਟੈ ਫੇੜ ਕਰੇਨ, ਮਨ ਜੂਠੈ ਚੁਲੀ ਭਰੇਨ।
ਹਾਂ, ਚੁਲੀ ਪੋਲਾ ਹੀ ਉਚਾਰਨ ਕਰਨਾ, ਚੁੱਲੀ ਨਹੀਂ ਕਹਿਣਾ ਹੈ।
ਕਹੋ ਨਾਨਕ ਸੱਚ ਧਿਆਈਐ, ਸੁਚ ਹੋਵੈ ਤਾ ਸੱਚ ਪਾਈਐ।
ਹੈ ਇਹ ਹੋਵੈ ਤੇ ਹੀ ਵਿਸਰਾਮ ਲਾਉਣਾ, ਸੁੱਚ ਹੋਵੈ ਤਾਂ ਸੱਚ ਪਾਈਐ।
ਪੌੜੀ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਦਾ। ਆਪੇ ਦੇ ਵਡਿਆਈਆ, ਆਪੇ ਹੀ ਕਰਮ ਕਰਾਇਦਾ। ਵੱਡੋ ਵੱਡਾ ਵੱਡ ਮੇਦਨੀ,
ਵੱਡੋ ਵੱਡਾ ਵੱਡ ਮੇਦਨੀ।
ਵੱਡੋ ਵੱਡਾ ਵੱਡ ਮੇਦਨੀ, ਸਿਰੇ ਸਿਰ ਧੰਦਾ ਲਾਇਦਾ। ਨਦਰ ਪੱਠੀ ਜੇ ਕਰੇ, ਸੁਲਤਾਨਾ ਘਾਹ ਕਰਾਇਦਾ। ਦਰ ਮੰਗਨ ਭਿਖ ਨ ਪਾਇਦਾ।
ਸ਼ਲੋਕ ਮਹੱਲਾ ਪਹਿਲਾ। ਜੇ ਮੁਹਾਕਾ ਘਰ ਮੁਹੈ, ਇਹ ਜੇ ਪਦ ਤੇ ਯਮਕ ਲਾ ਦੇਣੀ ਹੈ। ਮੁਹਾਕਾ ਪਾਠ ਇਕੱਠਾ ਹੀ ਕਰਨਾ ਹੈ, ਮੋਹਾਕਾ ਨਹੀਂ ਕਹਿਣਾ ਹੈ। ਜੇ ਮੁਹਾਕਾ ਘਰ ਮੁਹੈ, ਘਰ ਮੁਹ ਪਿਤਰੀ ਦੇ, ਇਹ ਮੁਹੈ ਵੀ ਸ਼ੁੱਧ ਉਚਾਰਨ ਕਰਨਾ ਹੈ। ਦੂਸਰਾ ਮੰਮੇ ਔਂਕੜ ਹਾਹੇ ਸਿਹਾਰੀ ਹੈ, ਇਸ ਨੂੰ ਉਚਾਰਨ ਕਰਨਾ ਹੈ ਮੋਹ, ਘਰ ਮੋਹ ਪਿਤਰੀ ਦੇ। ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ, ਵੱਢੀ ਹੈ ਹੱਥ ਦਲਾਲ ਕੇ ਮੁਸਫੀ ਏਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ, ਹਾਂਜੀ ਪੋਲਾ ਹੀ ਉਚਾਰਨ। ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਝੂਠੇ ਝੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ। ਸੂਚੇ ਸੇ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆ ਲਾਏ ਬੈਠੇ ਕਰ ਪਾਸਾਰਿਆ। ਚੀਜ ਕਰਨ ਮਨ ਭਾਵ ਦੇ ਹਰ ਬੁੱਝਨ ਨਾਹੀ ਹਾਰਿਆ।
ਇਹ ਠਮਕ ਧਿਆਨ ਨਾਲ ਲਾ ਕੇ ਉਚਾਰਨ ਕਰਨਾ ਹੈ। ਹਰ ਬੁੱਝਨ ਨਾਹੀ, ਇੱਥੇ ਠਮਕ ਲਾ ਦੇਣੀ ਹੈ, ਫੇਰ ਬੋਲਣਾ ਹਾਰਿਆ। ਕਿਉਂ ਨਹੀਂ ਕਹਿਣਾ ਹਰ ਬੁੱਝਨ ਨਾਹੀ ਹਾਰਿਆ ਨਹੀਂ ਕਹਿਣਾ। ਕਰ ਫੁਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ, ਜਰ ਆਈ ਜੋਬਨ ਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।